ਇਹ ਗੱਲ ਬਣਦੀ ਨਹੀਂ ਸੀ, ਪਰ ਉਹ ਕਹਿੰਦੇ ਨਾ, ਜਦੋਂ ਕੋਈ ਨਵੀਂ ਚੀਜ਼ ਹੋਵੇ ਨਾ ਤੇ ਇੱਕ ਅੱਧਾ ਨਜ਼ਰ ਵੱਟੂ ਵਿੱਚ ਆ ਜਾਂਦਾ, ਜਿਹੜਾ ਅੱਗੇ ਪਿੱਛੇ ਵੀ ਗਾਹੇ ਬਗਾਹੇ ਹਿੰਦੂ ਧਰਮ ਦੇ ਪ੍ਰਤੀ ਬੜੇ ਅਪਸ਼ਬਦ ਬੋਲਦਾ। ਸਾਡੀ ਸਰਕਾਰ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਇਹੋ ਜਿਹੇ ਬੰਦੇ ਜਿਹੜੇ ਖੁਸ਼ੀ ਦੇ ਟਾਈਮ ਤੇ, ਚੰਗੇ ਟਾਈਮ ਤੇ ਇਹੋ ਜਿਹਾ ਵਾਤਾਵਰਣ ਖਰਾਬ ਕਰਨ ਦੀ ਕੋਸ਼ਿਸ਼, ਇਹਨਾਂ ਨੂੰ ਨੱਥ ਪਾਈ ਜਾਏ। ਸਰਕਾਰ ਨੂੰ ਚਾਹੀਦਾ ਜਿੰਨੀ ਜਲਦੀ ਹੁੰਦਾ ਇਹੋ ਜਿਹੇ ਬੇਵਕੂਫਾਂ ਦੇ ਨੱਥ ਪਾਈ ਜਾਏ। ਤੇ ਉਹਨੂੰ ਖਾਸ ਕਰਕੇ ਹਦਾਇਤ ਹੈ, ਜਿਹੜਾ ਕਹਿੰਦਾ ਨਾ ਚਾਬੀਆਂ ਦੇ ਦਿਓ, ਉਹਨੂੰ ਕਹੇ ਤੇਰੇ ਵਰਗੇ ਬੜੇ ਆਏ ਆ। ਬਾਬਰ ਵਰਗੇ ਆਇਆ ਸੀ, ਉਹਦਾ ਵੀ ਅੱਜ ਵੇ ਮੋਦੀ ਨੇ ਕੀ ਹਾਲ ਕਰਤਾ। ਤੂੰ ਤੇ ਕਿਸੇ ਦੇ ਪੈਰਾਂ ਦੀ ਜੁੱਤੀ ਵਰਗਾ ਵੀ ਨਹੀਂ ਗਾ। ਜੈ ਸ਼੍ਰੀ ਰਾਮ। ਚੀਜ਼ ਆ ਜਿਹੜੀ ਫੋਰਨ ਬੈਠਿਆ ਹਮੇਸ਼ਾ ਹੀ ਹਿੰਦੂ ਧਰਮ ਔਰ ਸਨਾਤਨ ਧਰਮ ਦੇ ਖਿਲਾਫ ਬਹੁਤ ਜ਼ਿਆਦਾ ਅਪਸ਼ਬਦ ਯੂਜ਼ ਕਰਦਾ ਸਨਾਤਨ।
ਖਾਲਿਸਤਾਨੀ ਸਮਰਥਕ ਗੁਰਪਤਵੰਤ ਸਿੰਘ ਪੰਨੂ ਵੱਲੋਂ ਅਯੋਧਿਆ 'ਚ ਪ੍ਰਾਣ ਪ੍ਰਤਿਸ਼ਠਾ ਸਮਾਗਮ ਦੌਰਾਨ ਅੰਮ੍ਰਿਤਸਰ 'ਚ ਦੁਰਗਿਆਣਾ ਤੀਰਥ ਨੂੰ ਉਡਾਉਣ ਦੀ ਧਮਕੀ ਤੇ ਮੰਦਰ ਦੇ ਬੁਲਾਰੇ ਨੇ ਦਿੱਤਾ ਬਿਆਨ। ਇੱਕ ਪਾਸੇ ਜਿੱਥੇ ਪੂਰਾ ਭਾਰਤ ਅੱਜ ਅਯੋਧਿਆ ਵਿੱਚ ਹੋਣ ਵਾਲੇ ਪ੍ਰਾਣ ਪ੍ਰਤਿਸ਼ਠਾ ਸਮਾਗਮ ਦਾ ਜਸ਼ਨ ਮਨਾ ਰਿਹਾ ਹੈ, ਉੱਥੇ ਹੀ ਦੂਜੇ ਪਾਸੇ ਖਾਲਿਸਤਾਨੀ ਸਮਰਥਕ ਗੁਰਪਤਵੰਤ ਸਿੰਘ ਪੰਨੂ ਨੇ ਅੰਮ੍ਰਿਤਸਰ ਦੇ ਦੁਰਗਿਆਣਾ ਤੀਰਥ ਦੇ ਖਿਲਾਫ ਧਮਕੀ ਦਿੱਤੀ ਹੈ ਕਿ ਮੰਦਰ ਇਸ ਤੋਂ ਬਾਅਦ ਸ਼੍ਰੀ ਦੁਰਗਿਆਣਾ ਤੀਰਥ ਦੇ ਬੁਲਾਰੇ ਉਹਨਾਂ ਖਿਲਾਫ ਭੜਕੇ ਹੋਏ ਨਜ਼ਰ ਆ ਰਹੇ ਹਨ। ਉਹਨਾਂ ਕਿਹਾ ਕਿ ਅਯੋਧਿਆ ਵਿੱਚ ਇੰਨੇ ਵੱਡੇ ਪੱਧਰ ਤੇ ਇਕੱਠ ਹੋ ਰਿਹਾ ਹੈ, ਜਿਸ ਨੂੰ ਉਹ ਬਰਦਾਸ਼ਤ ਨਹੀਂ ਕਰ ਸਕਦੇ, ਇਸ ਲਈ ਉਹ ਅਜਿਹਾ ਬਿਆਨ ਦੇ ਰਹੇ ਹਨ। ਉਹਨਾਂ ਕਿਹਾ ਕਿ ਜਿੱਥੇ ਪੂਰਾ ਦੇਸ਼ ਜਸ਼ਨ ਮਨਾ ਰਿਹਾ ਹੈ, ਉੱਥੇ ਅਜਿਹੇ ਸਮਾਜ ਵਿਰੋਧੀ ਲੋਕ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰਦੇ ਹਨ। ਉਹਨਾਂ ਕਿਹਾ ਕਿ ਸਰਕਾਰ ਨੂੰ ਅਜਿਹੇ ਲੋਕਾਂ ਨੂੰ ਰੋਕਣਾ ਚਾਹੀਦਾ ਹੈ।
ਖੁਸ਼ੀ ਦੇ ਮੌਕੇ ਤੇ ਇਹ ਗੱਲ ਬਣਦੀ ਨਹੀਂ ਸੀ, ਪਰ ਉਹ ਕਹਿੰਦੇ ਨਾ, ਜਦੋਂ ਕੋਈ ਨਵੀਂ ਚੀਜ਼ ਹੋਵੇ ਨਾ ਤੇ ਇੱਕ ਅੱਧਾ ਨਜ਼ਰ ਵੱਟੂ ਵਿੱਚ ਆ ਜਾਂਦਾ। ਕੱਲ੍ਹ ਤੋਂ ਹੀ ਇਹ ਚੱਲ ਰਿਹਾ ਸੀ, ਪਰ ਚਲੋ ਕੁਝ ਪੱਤਰਕਾਰਾਂ ਨੇ ਹੁਣ ਭੇਜਿਆ। ਸਾਡੀ ਹਿੰਦੁਸਤਾਨ ਸਰਕਾਰ ਨੂੰ ਹੱਥ ਜੋੜ ਕੇ ਬੇਨਤੀ ਆ, ਇੱਕ ਪੰਨੂ ਨਾਂ ਦਾ ਕੋਈ ਵਿਅਕਤੀ ਹੈ ਫੋਰਨ 'ਚ, ਜਿਹੜਾ ਅੱਗੇ ਪਿੱਛੇ ਵੀ ਗਾਹੇ ਬਗਾਹੇ ਹਿੰਦੂ ਧਰਮ ਦੇ ਪ੍ਰਤੀ ਬੜੇ ਅਪਸ਼ਬਦ ਬੋਲਦਾ, ਪਰ ਅੱਜ ਹੁਣੇ ਪੱਤਰਕਾਰਾਂ ਨੇ ਉਹ ਵੀਡੀਓ ਭੇਜੀ ਆ। ਉਹਨੇ ਕਿਹਾ ਕਿ ਅੰਮ੍ਰਿਤਸਰ ਦੇ ਵਿੱਚ ਦੁਰਗਿਆਣਾ ਤੀਰਥ ਬੰਦ ਕਰਕੇ ਚਾਬੀਆਂ ਗੁਰੂ ਰਾਮਦਾਸ ਦੀ ਨਗਰੀ ਉੱਥੇ ਦੇ ਦੇ। ਉਹਨੂੰ ਕੰਨ ਖੋਲ ਕੇ ਸੁਣ ਲੈਣਾ ਚਾਹੀਦਾ ਕਿ ਇਹੀ ਅਯੋਧਿਆ 'ਚ ਬੈਠੇ ਆ, ਜਿੱਥੇ ਰਾਮ ਮੰਦਿਰ ਦੀ ਪ੍ਰਤਿਸ਼ਠਾ ਹੋਈ ਹੈ, ਜਿਹਦੇ ਨਾਲ ਤੂੰ ਮੇਲ ਕੇ ਇਹ ਗੱਲ ਕਹੀ ਆ ਕਿ ਮੰਦਿਰ ਬੰਦ ਕਰ ਦਿਓ। ਸਾਡੀ ਸਰਕਾਰ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਇਹੋ ਜਿਹੇ ਬੰਦੇ ਜਿਹੜੇ ਖੁਸ਼ੀ ਦੇ ਟਾਈਮ ਤੇ, ਚੰਗੇ ਟਾਈਮ ਤੇ ਇਹੋ ਜਿਹਾ ਵਾਤਾਵਰਣ ਖਰਾਬ ਕਰਨ ਦੀ ਕੋਸ਼ਿਸ਼, ਇਹਨਾਂ ਨੂੰ ਨੱਥ ਪਾਈ ਜਾਏ, ਨਹੀਂ ਤੇ ਕੱਲ੍ਹ ਨੂੰ ਇਹ ਪੂਰਾ ਸਮਾਜ, ਇਹ ਕਿੱਡੀ ਵੱਡੀ ਗੱਲ ਆ ਕਿ ਸਾਰੇ ਦੁਰਗਿਆਣੇ ਤੀਰਥ ਕਮੇਟੀ ਇੱਥੇ ਅਯੋਧਿਆ ਹੀ ਬਹਿ ਕੇ ਐਡਾ ਵੱਡਾ ਭਵਯ ਲੰਗਰ ਚਲਾ ਰਹੀ ਹੈ, ਜਿਹੜਾ ਇੱਕ ਨੰਬਰ ਤੇ ਹੈ, ਜਿੱਥੇ ਸਾਰਾ ਸੰਤ ਸਮਾਜ ਬਹਿ ਕੇ ਖਾਣਾ ਖਾ ਰਿਹਾ। ਇਹਨੂੰ ਫੋਰਨ 'ਚ ਬੈਠਿਆਂ ਤਕਲੀਫ ਹੋ ਰਹੀ ਹੈ। ਸਰਕਾਰ ਨੂੰ ਚਾਹੀਦਾ ਜਿੰਨੀ ਜਲਦੀ ਹੁੰਦਾ ਇਹੋ ਜਿਹੇ ਬੇਵਕੂਫਾਂ ਦੇ ਨੱਥ ਪਾਈ ਜਾਏ, ਕਿਉਂ ਕਿ ਇਹੋ ਜਿਹੇ ਲੋਕ ਨਹੀਂ ਚਾਹੁੰਦੇ ਕਿ ਇਹੋ ਜਿਹਾ ਖੁਸ਼ੀ ਦਾ ਵਾਤਾਵਰਨ ਇੱਥੇ ਰਵੇ। ਇੱਕ ਵਾਰ ਫੇਰ ਤੋਂ ਜੈ ਸ਼੍ਰੀ ਰਾਮ। ਤੇ ਉਹਨੂੰ ਖਾਸ ਕਰਕੇ ਹਦਾਇਤ ਹੈ, ਜਿਹੜਾ ਕਹਿੰਦਾ ਨਾ ਚਾਬੀਆਂ ਦੇ ਦਿਓ, ਉਹਨੂੰ ਕਹੇ ਤੇਰੇ ਵਰਗੇ ਬੜੇ ਆਏ ਆ, ਬਾਬਰ ਵਰਗੇ ਆਇਆ ਸੀ, ਉਹਦਾ ਵੀ ਅੱਜ ਵੇ ਮੋਦੀ ਨੇ ਕੀ ਹਾਲ ਕਰਤਾ, ਤੂੰ ਤੇ ਕਿਸੇ ਦੇ ਪੈਰਾਂ ਦੀ ਜੁੱਤੀ ਵਰਗਾ ਵੀ ਨਹੀਂ ਗਾ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ ਜੀ। ਅੱਜ ਇਸ ਲਈ ਅਯੋਧਿਆ ਜੀ ਦੁਪਹਿਰ ਦਾ ਟਾਈਮ ਹੈ। ਅੱਜ ਸਾਡੀ ਜ਼ਿੰਦਗੀ ਦੇ ਸਾਰੀ ਦੁਨੀਆ 'ਚ ਵਸਣ ਵਾਲੇ ਪ੍ਰਾਣੀਆਂ ਦਾ ਅੱਜ ਸਭ ਤੋਂ ਵੱਡਾ ਦਿਨ ਹੈ ਖੁਸ਼ੀ ਦਾ, ਕਿ ਜਿਨ੍ਹਾਂ ਦੀ ਹੋਸ਼ ਦੇ ਵਿੱਚ ਅੱਜ ਇਹ ਦਿਨ ਦੇਖਣ ਨੂੰ ਮਿਲਿਆ। ਪਹਿਲੋਂ ਤੇ ਉਸ ਚੀਜ਼ ਦੀ ਸਾਰਿਆਂ ਨੂੰ ਬਹੁਤ ਬਹੁਤ ਵਧਾਈ। ਭਗਵਾਨ ਰਾਮ ਤੁਹਾਡੇ ਸਾਰਿਆਂ ਤੇ ਕਿਰਪਾ ਕਰਨ। ਜੈ ਸ਼੍ਰੀ ਰਾਮ, ਪਰ ਉਹ ਕਹਿੰਦੇ ਨਾ, ਜਦੋਂ ਕੋਈ ਚੰਗੀ ਚੀਜ਼ ਹੋਵੇ, ਚੰਗਾ ਕੰਮ ਹੋਵੇ, ਤੇ ਕੁਝ ਲੋਕਾਂ ਨੂੰ ਦੀ ਪਾਚਨ ਸ਼ਕਤੀ ਖਰਾਬ ਹੈ, ਉਹਨਾਂ ਨੂੰ ਚੰਗੀਆਂ ਚੀਜ਼ਾਂ ਪਸੰਦ ਨਹੀਂ ਆਉਂਦੀਆਂ।
ਜੈ ਸ਼੍ਰੀ ਰਾਮ।
ਇਸ ਤਰ੍ਹਾਂ ਇੱਕ ਸਾਡੇ ਹੁਣੇ ਹੀ ਇੱਥੇ ਅਯੋਧਿਆ 'ਚ ਬੈਠੇ ਆ, ਜਿੱਥੇ ਦੁਰਗਿਆਣਾ ਤੀਰਥ ਦਾ ਲੰਗਰ ਲੱਗਾ ਹੋਇਆ, ਉੱਥੇ ਦੁਰਗਿਆਣਾ ਤੀਰਥ ਦਾ ਲੰਗਰ ਲੱਗਾ, ਉੱਥੇ ਬੈਠੇ ਆ। ਪੱਤਰਕਾਰ ਵੀਰਾਂ ਨੇ ਨਿਊਜ਼ ਭੇਜੀ ਆ ਬਕਾਇਦਾ, ਉਹਨਾਂ ਨੇ ਵੀਡੀਓ ਕਿ ਇੱਕ ਕੋਈ ਪਤਵੰਤ ਸਿੰਘ ਨਾਂ ਦੀ ਕੋਈ ਚੀਜ਼ ਆ ਜਿਹੜੀ ਫੋਰਨ ਬੈਠਿਆ ਹਮੇਸ਼ਾ ਹੀ ਹਿੰਦੂ ਧਰਮ ਔਰ ਸਨਾਤਨ ਧਰਮ ਦੇ ਖਿਲਾਫ ਬਹੁਤ ਜ਼ਿਆਦਾ ਅਪਸ਼ਬਦ ਯੂਜ਼ ਕਰਦਾ ਸਨਾਤਨ ਦੇ, ਪਰ ਇਹੋ ਜਿਹੇ ਬੰਦੇ ਦਾ ਜਵਾਬ ਦੇਣਾ ਨਹੀਂ ਬਣਦਾ। ਪਰ ਉਹ ਜਿਸ ਤਰ੍ਹਾਂ ਉਹਨੇ ਕਿਹਾ ਨਾ ਸਾਡੇ ਦੁਰਗਿਆਣਾ ਤੀਰਥ ਬਾਰੇ ਵੀ ਇਹ ਚਾਬੀਆਂ ਬੰਦ ਕਰਕੇ ਦੇ ਦੇਣੀਆਂ ਚਾਹੀਦੀਆਂ। ਅਯੋਧਿਆ 'ਚ ਦੁਰਗਿਆਣਾ ਤੀਰਥ ਦਾ ਲੰਗਰ ਚੱਲ ਰਿਹਾ, ਇੱਕ ਨੰਬਰ ਤੇ ਲੰਗਰ ਆ, ਸਾਰੇ ਸਨਾਤਨ ਸਾਧੂ ਸੰਤ ਉੱਥੇ ਬਹਿ ਕੇ ਪ੍ਰਸ਼ਾਦ ਛਕ ਰਹੇ ਆ। ਇਹੀ ਭਾਰਤ ਸਰਕਾਰ ਅੱਗੇ ਬੇਨਤੀ ਕਰਨੇ ਕਿ ਇਹੋ ਜਿਹੀ ਚੀਜ਼ਾਂ ਨੂੰ ਨੱਥ ਪਾ ਕੇ ਰੱਖੋ ਜਿਹੜਾ ਵਾਤਾਵਰਨ ਖਰਾਬ ਕਰਦੀਆਂ। ਅੱਜ ਖੁਸ਼ੀ ਦਾ ਦਿਨ ਆ, ਇਹੋ ਜਿਹੇ ਬੰਦੇ ਹੀ ਜਿਹੜੇ ਸਮਾਜ ਦਾ ਵਾਤਾਵਰਨ ਖਰਾਬ ਕਰਦੇ ਆ, ਬਿਲਕੁਲ ਇਹਨਾਂ ਤੇ ਕੋਈ ਐਕਸ਼ਨ ਲਿੱਤਾ ਜਾਵੇ, ਉੱਥੋਂ ਦੀ ਸਰਕਾਰ ਨੂੰ ਕਿਹਾ ਜਾਵੇ। ਇਹਨੂੰ ਵੀ ਮੈਂ ਇੱਕ ਚੀਜ਼ ਕਹਿ ਦੇਣੀ ਚਾਹੁੰਦਾ, ਜਿਹੜਾ ਇਹਨੇ ਕਿਹਾ ਨਾ ਕਿ ਅੱਜ ਮਸਜਿਦ ਢਾਹਤੀ ਉੱਥੇ ਆਪਣਾ, ਉਹ ਬਾਬਰ ਵਰਗਿਆਂ ਨੂੰ ਨਹੀਂ ਛੱਡਿਆ ਹੁਣ ਦੀ ਸਰਕਾਰ ਨੇ, ਤੂੰ ਕਿਸ ਖੇਤ ਦੀ ਮੂਲੀ ਆ? ਤੇਰੇ ਵਰਗੇ ਦਾ ਤੂੰ ਉਹਨਾਂ ਦੀ ਪੈਰ ਦੀ ਜੁੱਤੀ ਵਰਗਾ ਨਹੀਂ, ਇਸ ਕਾਰਨ ਤੈਨੂੰ ਵਾਰ ਨਹੀਂ ਗਾ। ਤੂੰ ਆਪਣਾ ਜਿਹੜੇ ਕੰਮ ਲੱਗਾ ਨਾ ਫੰਡਿੰਗ ਦੇ, ਲੋਕਾਂ ਨੂੰ ਲੜਾਉਣ ਤੇ ਲੱਗਾ ਰਹੋ। ਦੁਰਗਿਆਣੇ ਤੀਰਥ ਮੰਦਰਾਂ ਬਾਰੇ ਬੋਲਣਾ ਬੰਦ ਕਰ ਦੇ, ਸਨਾਤਨ ਦੇ ਬਾਰੇ। ਸਰਕਾਰ ਨੂੰ ਹੱਥ ਜੋੜ ਕੇ ਬੇਨਤੀ ਕੀ ਇਹੋ ਜਿਹੇ ਲੋਕ ਜਿਹੜੇ ਫਿਰਕਾ ਪ੍ਰਸਤ ਲੋਕਾਂ ਨੂੰ ਲੜਾਉਂਦੇ ਇਹਨਾਂ ਤੇ ਨੱਥ ਪਾਈ ਜਾਵੇ। ਜੈ ਸ਼੍ਰੀ ਰਾਮ। ਅੱਜ ਦੇ ਦਿਨ ਦੀ ਤੁਹਾਨੂੰ ਫਿਰ ਬਹੁਤ ਬਹੁਤ ਵਧਾਈ। ਜੈ ਸ਼੍ਰੀ
ਜੈ ਸ਼੍ਰੀ।